ਦੋਸਤੋ, ਅੱਜ ਅਸੀਂ ਫਿਰ ਪੱਟੀ ਰੇਲਵੇ ਸਟੇਸ਼ਨ ਤੇ ਆਏ ਹੋਏ ਹਾਂ। ਮੇਰੇ ਨਾਲ ਮੇਰਾ ਦੋਸਤ ਰਵਨੀਤ ਸਿੰਘ ਵੀ ਹੈ, ਜੋ ਕਿ ਬਹੁਤ ਵਧੀਆ ਜਾਣਕਾਰੀ ਰੱਖਦਾ ਹੈ, ਹਰ ਵਿਸ਼ੇ ਦੇ ਵਿੱਚ ਮਾਹਰ ਹੈ, ਹਰ ਸਬਜੈਕਟ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਆਓ ਆਪਾਂ ਰਵਨੀਤ ਸਿੰਘ ਨਾਲ ਕੁਝ ਗੱਲਾਂ ਬਾਤਾਂ ਸਾਂਝੀਆਂ ਕਰੀਏ।
ਹਾਂਜੀ।
ਹਾਂਜੀ ਰਵਨੀਤ ਜੀ, ਤੁਹਾਡਾ ਕੀ ਹਾਲ ਚਾਲ ਹੈ?
ਹਾਂਜੀ, ਬਹੁਤ ਵਧੀਆ ਜੀ। ਵੀ ਦੇਸ਼ ਵਿਦੇਸ਼ ਸੰਗਤ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਆਪਾਂ ਪੱਟੀ ਸ਼ਹਿਰ ਬਾਰੇ ਜਾਣਕਾਰੀ, ਨਵਾਂ ਟੌਪਿਕ ਆਪਣਾ ਪੱਟੀ ਸ਼ਹਿਰ। ਜਿੱਦਾਂ ਤੁਹਾਨੂੰ ਪਤਾ ਵੀ ਪੱਟੀ ਸ਼ਹਿਰ ਦਾ ਸਟੇਸ਼ਨ ਬਹੁਤ ਸੁੰਦਰ ਹੈ, ਕਿਉਂਕਿ ਮਾਲ ਗੱਡੀ ਸਪੈਸ਼ਲ ਦਾ ਵੀ ਇੱਥੇ ਇੰਤਜ਼ਾਮ ਹੈ ਇੱਥੇ।
ਵੀਰ ਜੀ, ਆਹ ਮਾਲ ਗੱਡੀ ਹੈ ਜਿਹੜੀ ਪੱਟੀ ਸਪੈਸ਼ਲ ਆਉਂਦੀ ਆ। ਆਹ ਪੱਟੀ ਸਪੈਸ਼ਲ ਮਾਲ ਇਹ ਸਟੇਸ਼ਨ ਤੇ ਆਉਂਦੀ ਆ, ਬੜੇ ਸਾਲਾਂ ਤੋਂ ਆ ਰਹੀ ਹੈ ਜੀ। ਐਕਸ਼ਨ।
ਪੱਟੀ ਮਾਲ ਗੱਡੀ ਸਪੈਸ਼ਲ ਤੁਸੀਂ ਵੇਖ ਰਹੇ ਹੋ। ਇਸ ਤੋਂ ਬਾਅਦ ਬਾਬਾ ਬਿਧੀ ਚੰਦ ਜੀ ਦਾ ਗੁਰਦੁਆਰਾ, ਗੁਰਦੁਆਰਾ ਪਾਟ ਸਾਹਿਬ ਤੇ ਗੁਰਦੁਆਰਾ ਚੁਬਾਰਾ ਸਾਹਿਬ ਤੇ ਇਤਿਹਾਸਿਕ ਬੀਬੀ ਰਜਨੀ ਦਾ ਗੁਰਦੁਆਰਾ ਜਿਹੜਾ ਸਟੇਸ਼ਨ ਦੇ ਸਾਹਮਣੇ ਹੈ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਦੋ ਪਾਰਕਾਂ ਆਪਣੀਆਂ, ਮਤਲਬ ਇੱਕ ਹਰਕ੍ਰਿਸ਼ਨ ਸਕੂਲ ਦੇ ਸਾਹਮਣੇ ਕਿੱਡੀ ਸੋਹਣੀ ਪਾਰਕ ਬਣੀ ਹੈ, ਖਿਡੌਣੇ, ਲੋਕ ਟਾਇਲ ਲੱਗੀ ਹੋਈ ਆ, ਕਸਰਤ ਕਰਨ, ਯੋਗਾ ਕਰਨ ਸਾਰਿਆਂ ਲਈ ਬਣੀ ਆ। ਇੱਕ ਸਰਕਾਰੀ ਹਸਪਤਾਲ ਲਾਗੇ ਆਪਣੇ ਬਣੀ ਪਾਰਕ, ਉੱਥੇ ਵੀ ਖਿਡੌਣੇ ਲੱਗੇ ਆ, ਪੰਘੂੜੇ ਲੱਗੇ ਆ, ਲੋਕ ਟਾਇਲ ਲੱਗੀ, ਸੈਰ ਲੱਗੀ, ਐਕਸਰਸਾਈਜ਼ ਜਿੱਦਾਂ ਮਰਜ਼ੀ ਕਰੋ। ਇੱਕ ਆਪਣਾ ਕਿੱਡਾ ਵਧੀਆ ਪੱਟੀ ਸ਼ਹਿਰ ਦਾ ਬੱਸ ਸਟੈਂਡ, ਬਾਬਾ ਸੋਹਣ ਲਾਲ ਬੱਸ ਸਟੈਂਡ ਬਣਿਆ ਵਾ, ਸਰਕਾਰੀ ਹੋਸਪਿਟਲ ਬਣਿਆ ਵਾ, ਜਿੱਥੇ ਤਿੰਨ ਚਾਰ ਮੰਜ਼ਲੀ ਬਣਿਆ ਹੁਣ।
ਹਾਂਜੀ ਵੀਰ ਜੀ, ਹੋਰ ਵੀ ਦੱਸੋ ਸਾਨੂੰ ਪੱਟੀ ਸ਼ਹਿਰ ਦੀਆਂ ਖੂਬਸੂਰਤ ਚੀਜ਼ਾਂ ਬਾਰੇ।
ਹੋਰ ਵੀਰ ਜੀ, ਪੱਟੀ ਸ਼ਹਿਰ ਆਪਣਾ ਜਿਹੜਾ 10-12 ਕਿੱਲਿਆਂ ਦੀ ਖੇਡ ਸਟੇਡੀਅਮ ਬਣਿਆ, ਜਿਹਨੂੰ ਬਾਹਰਲਾ ਸਕੂਲ ਕਹਿੰਦੇ ਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ।
ਹਾਂਜੀ।
ਹੋਰ ਆਪਣੇ ਪਾਰਕਾਂ ਬਣੀਆਂ ਵਾ। ਹੁਣ ਆਪਣਾ ਬਣਿਆ ਹੋਇਆ ਘੰਟਾ ਘਰ, ਜਿਹਨੂੰ ਕੁੱਲਾ ਚੌਂਕ ਕਹਿੰਦੇ ਆ।
ਅੱਛਾ।
ਕਿੱਡਾ ਸੋਹਣਾ ਬਣਿਆ ਵਾ ਉੱਥੇ, ਮਤਲਬ ਟਾਈਮ ਲੱਗਾ, ਕਿੱਡਾ ਸੋਹਣਾ ਪੀਲੀ ਕਲੀ ਹੋਈ ਆ। ਇੱਕ ਜਿਹੜੀ ਆਪਣੀ ਸੜਕ ਬਣੀ, ਜਿਹੜੀ ਆਪਣੀ ਭੱਗੂਪੁਰ ਆਸਰ ਸੰਗਵਾਂ ਨੂੰ ਜਾਂਦੀ, ਕਿੰਨਾ ਦੋ ਲੇਅਰ ਬਣੀ ਆ। ਇੱਕ ਹੁਣ ਫੇਰ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ, ਜਿਹੜੇ ਕੁੱਲਾ ਮਨਿਆਲਾ ਕੱਚੇ ਪੱਕੇ ਨੂੰ ਸੜਕ ਹੁਣ ਬਣ ਰਹੀ ਹੈ।
ਐਕਸ਼ਨ।
ਇੱਕ ਆਪਣੇ ਜੀ ਪੱਟੀ ਸ਼ਹਿਰ ਵਿੱਚ ਰੋਹੀ ਵਾਲਾ ਮੰਦਿਰ, ਜਿਹਨੂੰ ਆਪਾਂ ਇਹ ਸ਼ਿਵ ਜੀ ਮਹਾਰਾਜ ਦਾ ਮਹਾਕਾਲ ਦਾ ਮੰਦਿਰ, ਇੱਕ ਇਹ ਆਪਣਾ ਬੰਗਲਾ ਸਾਹਿਬ ਬਣਿਆ ਜੀ, ਇਹ ਬੰਗਲਾ ਸਾਹਿਬ ਬਣਿਆ। ਇੱਕ ਮੰਤਰੀ ਸਾਹਿਬ ਜੀ ਆਪਣੇ ਪੱਟੀ ਸ਼ਹਿਰ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਟਰਾਂਸਪੋਰਟ, ਪੰਚਾਇਤੀ ਤੇ ਜੇਲ੍ਹ ਮੰਤਰੀ, ਹੁਣ ਨਵਾਂ ਅਹੁਦਾ ਫੇਰ ਮਿਲਿਆ, ਕਿਉਂਕਿ ਸਾਡੇ ਜ਼ਿਲ੍ਹੇ ਦੀ ਸ਼ਾਨ ਆ ਸਾਡਾ ਲਾਲਜੀਤ ਸਿੰਘ ਭੁੱਲਰ। ਬਹੁਤ ਮਿਹਨਤ, ਦਿਨ ਰਾਤ ਸੇਵਾ ਤੇ ਲੱਗਾ ਰਹਿੰਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਕੈਬਨਿਟ ਮੰਤਰੀ ਵੱਲੋਂ ਉਹਨੇ ਸਹੁੰ ਚੁੱਕੀ ਹੈ। ਅਸੀਂ ਦੁਬਾਰਾ ਅਪੀਲ ਕਰਦੇ ਹਾਂ ਵੀ ਅਗਲੀ ਵਾਰੀ ਵੀ 5 ਸਾਲ ਸਾਡੇ ਜ਼ਿਲ੍ਹੇ ਦਾ, ਸਾਡੇ ਪੱਟੀ ਸ਼ਹਿਰ ਦਾ ਨਾਮ ਜਿਹੜਾ ਸੰਸਦ ਵਿੱਚ ਗੂੰਜੇ, ਲਾਲਜੀਤ ਸਿੰਘ ਭੁੱਲਰ। ਚੱਲ।
ਵੀਰ ਜੀ, ਜਿਵੇਂ ਸਾਡੇ ਭਰਾ ਨੇ ਬਹੁਤ ਜਾਣਕਾਰੀ ਦਿੱਤੀ ਕਿ ਪੱਟੀ ਸ਼ਹਿਰ ਵਿੱਚ ਵੱਖ-ਵੱਖ ਚੀਜ਼ਾਂ ਹਨ, ਕਚਹਿਰੀਆਂ ਨੇ, ਬਾਸਕਟਬਾਲ ਦੇ ਮੈਦਾਨ ਨੇ, ਨਵਾਂ ਕੋਰਟ ਰੋਡ ਬਣਿਆ ਹੋਇਆ ਹੈ। ਗਾਰਡਨ ਕਲੋਨੀ ਪੱਟੀ ਜਿਹੜੀ ਬਹੁਤ ਖੂਬਸੂਰਤ ਕਲੋਨੀ ਹੈ। ਸਟੇਸ਼ਨ ਏਰੀਆ, ਘਾਟੀ ਬਾਜ਼ਾਰ, ਸਰਹਾਲੀ ਰੋਡ, ਕਾਲਜ ਰੋਡ ਬਹੁਤ ਵਧੀਆ ਤਰੀਕੇ ਨਾਲ ਬਣੇ ਹੋਏ ਨੇ, ਕਿਉਂਕਿ ਪੱਟੀ ਇੱਕ ਇਤਿਹਾਸਕ ਸ਼ਹਿਰ ਹੈ, ਇਹ ਵੀ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ। ਮੁਗਲ ਕਾਲ ਤੋਂ ਲੈ ਕੇ ਹੁਣ ਤੱਕ ਪੱਟੀ ਦਾ ਇਤਿਹਾਸ ਬਹੁਤ ਪੁਰਾਣਾ ਅਤੇ ਮਹੱਤਵਪੂਰਨ ਹੈ। ਤੋ ਇਸ ਕਰਕੇ ਆਪਾਂ ਜਦੋਂ ਵੀ ਪੱਟੀ ਸ਼ਹਿਰ ਵਿੱਚ ਘੁੰਮੀਏ ਫਿਰੀਏ ਤਾਂ ਸਾਨੂੰ ਪੁਰਾਣੀਆਂ ਯਾਦਾਂ ਨਾਲ ਮਿਲਣ ਦਾ ਮੌਕਾ ਮਿਲਦਾ ਹੈ। ਸੋ ਇਸ ਕਰਕੇ ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਐਕਸ਼ਨ।
ਜਿੱਦਾਂ ਤੁਹਾਨੂੰ ਮੇਰੇ ਰਾਣੇ ਵੀਰ ਨੇ ਦੱਸਿਆ ਵੀ ਘਾਟੀ ਬਾਜ਼ਾਰ ਪੱਟੀ ਸ਼ਹਿਰ ਬਾਰੇ ਇਤਿਹਾਸ ਬਾਰੇ ਦੱਸਿਆ ਹੈ। ਪਰ ਜਿੱਦਾਂ ਆਪਣਾ ਸਾਂਝ ਕੇਂਦਰ ਬਣਿਆ, ਜਿੱਥੇ ਆਪਣੇ ਮੌਤ, ਜਨਮ ਸਰਟੀਫਿਕੇਟ, ਆਧਾਰ ਕਾਰਡ, ਪੈਨ ਕਾਰਡ ਸਹੀ ਹੁੰਦੇ ਨੇ, ਇੱਕ ਉਹ ਬਹੁਤ ਸੋਹਣਾ ਬਣਾਇਆ ਵਾ। ਇੱਕ ਆਪਣੇ ਪੱਟੀ ਸ਼ਹਿਰ ਦੀਆਂ ਸੜਕਾਂ, ਸਟਰੀਟ ਲਾਈਟਾਂ, ਗਟਰ, ਸੀਵਰੇਜ ਦਾ ਬਹੁਤ ਵਧੀਆ ਕੰਮ ਕੀਤਾ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ, ਟਰਾਂਸਪੋਰਟ ਕੈਬਨਿਟ ਮੰਤਰੀ, ਬਹੁਤ ਦਿਨ ਰਾਤ ਮਿਹਨਤ ਵਿੱਚ ਲੱਗੇ ਹਨ, ਦਿਨ ਰਾਤ ਸੇਵਾ ਕਰਨੇ। ਜੇ ਕੋਈ ਦਾ ਕਿਤੇ ਪ੍ਰੋਗਰਾਮ ਅਟੈਂਡ ਆ, ਸ਼ਾਦੀ, ਉਹ ਦਿਨ ਰਾਤ ਸਾਰੇ ਕੰਮਾਂ ਵਿੱਚ। ਦਿਲਬਾਗ ਸਿੰਘ ਪੀਏ ਰਤਾ ਗੁੱਦਾ, ਉਹ ਵੀ ਬਹੁਤ ਸੋਹਣਾ ਕੰਮ ਕਰਦੇ, ਦਿਨ ਰਾਤ ਸੇਵਾ ਲਈ ਪੱਟੀ ਸ਼ਹਿਰ ਲਈ ਹਾਜ਼ਰ ਹੁੰਦੇ ਹਨ। ਜਦੋਂ ਵੀ ਕੋਈ ਪ੍ਰੋਗਰਾਮ ਹੋਵੇ ਜਾਂ ਕਿਸੇ ਦਾ ਕੋਈ ਰੱਬ ਨਾ ਕਰੇ ਕੋਈ ਮਰਗ ਹੁੰਦੀ ਹੈ ਜਾਂ ਕੋਈ ਵੀ ਕੋਈ ਰਿਬਨ ਕਟਾਉਣਾ ਹੋਵੇ ਕੋਈ ਵੀ, ਉਹ ਪਹਿਲੇ ਟਾਈਮ ਸਿਰ ਪਹੁੰਚਦੇ ਨੇ। ਇਸ ਕਰਕੇ ਮੰਤਰੀ ਸਾਹਿਬ ਬਹੁਤ ਬਹੁਤ ਲੰਮੀਆਂ ਉਮਰਾਂ, ਤੰਦਰੁਸਤੀ ਬਖਸ਼ੇ।
ਐਕਸ਼ਨ।
ਜਿੱਦਾਂ ਤੁਹਾਨੂੰ ਪਤਾ ਵੀ ਇਹ ਪੱਟੀ ਸ਼ਹਿਰ ਮਤਲਬ ਚੁਰਸਤਾ ਪੈ ਜਾਂਦਾ, ਪੱਟੀ ਸ਼ਹਿਰ ਦੇ ਨਾਲ ਨਾਲ 40 ਪਿੰਡ ਆ, ਕਿਉਂਕਿ ਐਮਐਲਏ ਹੀ ਪਹਿਲਾਂ ਮੰਤਰੀ ਸਾਹਿਬ, ਫਿਰ ਕੈਬਨਿਟ ਮੰਤਰੀ ਬਣੇ, ਫਿਰ ਐਮਪੀ ਦੀ ਟਿਕਟ ਵੀ, ਚਲੋ ਉਹ ਰੱਬ ਨੂੰ ਜੋ ਮਨਜ਼ੂਰ ਸੀ। 40 ਪਿੰਡ ਪੈਂਦੇ ਨੇ ਪੱਟੀ ਸ਼ਹਿਰ ਨੂੰ, ਕਿਉਂਕਿ ਚੁਰਸਤਾ ਵਾ ਆਪਣਾ। ਲੌਕਾ, ਕੈਰੋਂ, ਨੱਥੂ ਚੱਕ, ਜੋੜਾ, ਬਾਹਮਣੀ ਵਾਲਾ, ਉਬੋਕੇ, ਨਦੌਰ, ਘਰਿਆਲਾ, ਵਲਟੋਹਾ, ਬੁਰਜ ਰਾਏਕੇ, ਬੁਰਜ ਨੱਥੂ ਕੇ, ਬਹੁਤ ਪਿੰਡ ਪੈਂਦੇ ਨੇ ਪੱਟੀ ਸ਼ਹਿਰ। ਤਾਂ ਮਤਲਬ ਇਹ ਇੱਥੋਂ ਦੀ ਬਹੁਤ ਤਕੜੀ ਹਸਤੀ ਪੱਟੀ ਸ਼ਹਿਰ ਨੂੰ, ਕਿਉਂਕਿ ਪਿੰਡ ਪੈਂਦੇ ਨੇ। ਇਸ ਕਰਕੇ ਮੰਤਰੀ ਸਾਹਿਬ ਨੂੰ ਦਰਖਾਸਤ ਆ ਵੀ ਅਗਲੀ ਵਾਰੀ ਵੀ ਮੰਤਰੀ ਸਾਹਿਬ ਫੇਰ ਟਿਕਟ ਜਿੱਤਣ ਤੇ ਪੱਟੀ ਸ਼ਹਿਰ ਦਾ ਨਾਂ ਰੋਸ਼ਨ ਕਰਨ।